ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਦੇ ਹਾਂ ਬਾਬਾ ਅਟਲ ਰਾਏ ਜੀ ਦੀ, ਜਿਨ੍ਹਾਂ ਨੂੰ ਕਿ 9 ਸਾਲ ਦੀ ਉਮਰ ਵਿੱਚ ਹੀ ਆਪਣੀ ਦੇਹ ਦਾ ਤਿਆਗ ਕਰਨਾ ਪਿਆ ਸੀ। ਉਹਨਾਂ ਤੋਂ ਇਸ ਦੀ ਕੀ ਭੁੱਲ ਹੋਈ ਸੀਗੀ? ਬਾਬਾ ਅਟਲ ਰਾਏ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸਨ। ਉਹਨਾਂ ਦਾ ਜਨਮ 1619 ਈਸਵੀ ਨੂੰ ਮਾਤਾ ਮਹਾਦੇਵੀ ਜੀ ਦੀ ਕੁੱਖੋਂ ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ ਹੋਇਆ ਸੀ। ਸਾਧ ਸੰਗਤ ਜੀ, ਆਪ ਜੀ ਚਾਰ ਭਰਾ ਸੀਗੇ, ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ ਤੇ ਗੁਰੂ ਤੇਗ ਬਹਾਦਰ ਜੀ ਸਨ। ਤੇ ਉਹਨਾਂ ਦੀ ਇੱਕ ਭੈਣ ਸੀਗੀ ਬੀਬੀ ਵੀਰੋ ਜੀ। ਤੇ ਉਹਨਾਂ ਨੇ ਮੁੱਢਲੀ ਵਿੱਦਿਆ ਬਾਬਾ ਬੁੱਢਾ ਜੀ ਤੋਂ ਹਾਸਲ ਕੀਤੀ। ਬਚਪਨ ਤੋਂ ਹੀ ਉਹ ਜੋਗੀ ਸੁਭਾਅ ਤੇ ਸਾਧੂ ਸੁਭਾਅ ਵਾਲੇ ਸੀ। ਇੱਕ ਗੁਰਦੇਵ ਪਿਤਾ ਜੀ ਦੀ ਸੰਗਤ ਤੇ ਦੂਜਾ ਬਾਬਾ ਬੁੱਢਾ ਜੀ ਦੀ ਸਿੱਖਿਆ, ਤੇ ਉਹਨਾਂ 'ਤੇ ਬਹੁਤ ਹੀ ਜ਼ਿਆਦਾ ਇਹਨਾਂ ਦਾ ਅਸਰ ਸੀ। ਆਪ ਬਹੁਤ ਹੀ ਨੇਮ ਤੇ ਪ੍ਰੇਮ ਨਾਲ ਬਾਣੀ ਸੁਣਦੇ, ਗੁਰੂ ਸੰਗਤ ਵਿੱਚ ਰਹਿੰਦੇ, ਗੁਰਾਂ ਦੇ ਵਚਨ ਸੁਣਦੇ ਤੇ ਸੰਗਤ ਦੀ ਸੇਵਾ ਦੇ ਵਿੱਚ ਰੁੱਝੇ ਰਹਿੰਦੇ ਸੀ। ਵਾਹਿਗੁਰੂ ਜੀ, ਜਿਵੇਂ ਕਿ ਕਿਹਾ ਜਾਂਦਾ ਹੈ ਕਿ ਸੇਵਾ ਤੇ ਸਿਮਰਨ ਦੇ ਨਾਲ ਆਤਮਿਕ ਤੌਰ 'ਤੇ ਉੱਚੀਆਂ ਸੁੱਚੀਆਂ ਕਰਾਮਾਤਾਂ ਪ੍ਰਾਪਤ ਹੁੰਦੀਆਂ ਹਨ। ਠੀਕ ਇਸੇ ਹੀ ਤਰ੍ਹਾਂ ਦੇ ਨਾਲ ਅਭਿਆਸ ਦੀ ਕਮਾਈ, ਸੰਗਤਾਂ ਦੀ ਸੇਵਾ, ਗੁਰੂ ਪਿਤਾ ਦੀਆਂ ਅਸੀਸਾਂ ਤੇ ਪਰਮਾਤਮਾ ਦੀ ਬਖਸ਼ਿਸ਼ ਤੇ ਮਿਹਰ ਦੇ ਨਾਲ ਬਾਬਾ ਅਟਲ ਰਾਏ ਜੀ ਦੇ ਹਿਰਦੇ ਵਿੱਚ ਵੀ ਇੱਕ ਰੂਹਾਨੀ ਕਿਸਮ ਦੀਆਂ ਜਿਹੜੀਆਂ ਤਬਦੀਲੀਆਂ ਸੀ ਉਹ ਆਉਣੀਆਂ ਸ਼ੁਰੂ ਹੋ ਗਈ ਸੀਗੀ। ਉਹ ਇੱਕ ਕਰਾਮਾਤੀ ਤਾਕਤਾਂ ਦੇ ਵਿੱਚ ਸਮਰੱਥ ਹੋ ਗਏ। ਇੱਕ ਦਿਨ ਦੀ ਗੱਲ ਹੈ ਕਿ ਬਾਬਾ ਅਟਲ ਰਾਏ ਜੀ ਆਪਣੇ ਹਾਣੀਆਂ ਦੇ ਨਾਲ ਰੋਜ਼ਾਨਾ ਵਾਂਗ ਖਿੱਦੋ ਖੂੰਡੀ ਖੇਡ ਰਹੇ ਸਨ। ਖੇਡ ਦੇ ਦੌਰਾਨ ਕੀ ਹੋਇਆ ਕਿ ਉਹਨਾਂ ਦੇ ਇੱਕ ਮਿੱਤਰ ਮੋਹਨ ਦੇ ਸਿਰ ਵਾਰੀ ਆ ਗਈ, ਪਰ ਕੀ ਸੀਗਾ ਕਿ ਸ਼ਾਮ ਪੈ ਗਈ, ਹਨੇਰਾ ਹੋ ਰਿਹਾ ਸੀ, ਤਾਂ ਉਹਨਾਂ ਨੇ ਖੇਡ ਨੂੰ ਉੱਥੇ ਹੀ ਬੰਦ ਕਰ ਦਿੱਤਾ ਕਿ ਜਿਹੜਾ ਮੋਹਨ ਹੈ ਉਹ ਆਪਣੀ ਵਾਰੀ ਹੈ ਜਿਹੜੀ ਉਹ ਅਗਲੇ ਦਿਨ ਆ ਕੇ ਦੇਊਗਾ। ਪਰ ਅਗਲੇ ਦਿਨ ਮੋਹਨ ਆਇਆ ਹੀ ਨਹੀਂ। ਬਾਬਾ ਅਟਲ ਰਾਏ ਤੇ ਆਪਣੇ ਸਾਰੇ ਮਿੱਤਰਾਂ ਦੇ ਨਾਲ ਉਹਨਾਂ ਦੇ ਘਰ ਗਿਆ ਮੋਹਨ ਨੂੰ ਬੁਲਾਉਣ ਲਈ। ਤਾਂ ਉਹ ਘਰ ਪਹੁੰਚੇ ਤਾਂ ਦੇਖਿਆ ਕਿ ਮਾਤਮ ਛਾਇਆ ਹੋਇਆ ਸੀ ਉਹਨਾਂ ਦੇ ਘਰ। ਪਤਾ ਲੱਗਿਆ ਕਿ ਜਿਹੜਾ ਉਹਨਾਂ ਦਾ ਦੋਸਤ ਸੀ ਮੋਹਨ ਜਿਹਦੀ ਵਾਰੀ ਸੀ, ਉਹ ਤਾਂ ਮਰ ਗਿਆ ਤੇ ਰਾਤ ਵੇਲੇ ਸੱਪ ਨੇ ਉਸਨੂੰ ਡੰਗ ਮਾਰ ਦਿੱਤਾ ਸੀਗਾ, ਡੱਸ ਲਿਆ ਸੀ, ਜਿਸ ਕਾਰਨ ਉਹਦੀ ਮੌਤ ਹੋ ਗਈ ਸੀ। ਬਾਬਾ ਅਟਲ ਜੀ ਮੋਹਨ ਦੀ ਮ੍ਰਿਤਕ ਦੇਹ ਦੇ ਕੋਲ ਜਾ ਖਲੋਤੇ ਤੇ ਜਿਹੜੀ ਆਪਣੀ ਖੁੰਡੀ ਸੀਗੀ ਜਿਹਦੇ ਨਾਲ ਉਹ ਖੇਡਦੇ ਹੁੰਦੇ ਸੀ, ਉਹਨੂੰ ਉਹਦੇ ਗਲ ਵਿੱਚ ਪਾਈ ਤੇ ਕਹਿਣ ਲੱਗੇ ਕਿ ਉੱਠ ਭਾਈ ਮੋਹਨ, ਉੱਠ ਕੇ ਆਪਣੀ ਵਾਰੀ ਦੇ। ਤੇ ਹੁੰਦਾ ਕੀ ਹੈ ਵਾਹਿਗੁਰੂ ਜੀ ਕਿ ਮ੍ਰਿਤਕ ਜਿਹੜਾ ਮੋਹਨ ਹੈ ਉਹ ਉੱਠ ਖਲੋਤਾ ਤੇ ਆਪਣੇ ਮਿੱਤਰਾਂ ਦੇ ਨਾਲ ਖੇਡਣ ਚਲਾ ਗਿਆ। ਉਸ ਵਕਤ ਬਾਬਾ ਅਟਲ ਰਾਏ ਜੀ ਦੀ ਉਮਰ 9 ਸਾਲ ਦੀ ਸੀਗੀ, 9 ਕੁ ਸਾਲ ਦੇ ਕਰੀਬ ਸੀਗੀ। ਮੋਹਨ ਦੇ ਮਾਤਾ ਪਿਤਾ ਬਹੁਤ ਖੁਸ਼ ਹੋਏ। ਹੌਲੀ ਹੌਲੀ ਇਹ ਗੱਲ ਸੀ ਕਿ ਜਿਹੜੀ ਸਾਰੇ ਨਗਰ ਦੇ ਵਿੱਚ ਫੈਲ ਗਈ ਕਿ ਬਾਬਾ ਅਟਲ ਰਾਏ ਜੀ ਨੇ ਮੁਰਦਾ ਜਿਹੜਾ ਆਪਣਾ ਦੋਸਤ ਸੀ ਉਹ ਜਿਉਂਦਾ ਕਰ ਦਿੱਤਾ ਹੈ, ਆਪਣਾ ਮਿੱਤਰ। ਜਦ ਇਹ ਗੱਲ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੂੰ ਪਤਾ ਲੱਗੀ ਤਾਂ ਉਹ ਆਪਣੇ ਪੁੱਤਰ ਦੇ ਇਸ ਵਤੀਰੇ ਤੋਂ ਬਹੁਤ ਹੀ ਨਾਰਾਜ਼ ਹੋਏ। ਉਹਨਾਂ ਨੇ ਬੜੇ ਹੀ ਦੁਖੀ ਮਨ ਦੇ ਨਾਲ ਕਿਹਾ ਕਿ ਅਟਲ ਰਾਏ ਨੇ ਇਹ ਜਿਹੜਾ ਕੰਮ ਕੀਤਾ ਇਹ ਚੰਗਾ ਨਹੀਂ ਕੀਤਾ, ਕਿਉਂਕਿ ਇਹੋ ਜਿਹੀ ਕਰਾਮਾਤ ਵਿਖਾਉਣੀ ਕਦੇ ਵੀ ਠੀਕ ਨਹੀਂ ਹੈਗੀ। ਇਹ ਤਾਂ ਸਿੱਧਾ ਪਰਮਾਤਮਾ ਦੇ ਭਾਣੇ ਦੇ ਵਿੱਚ ਹੀ ਦਖਲ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਿਹੜੇ ਸਾਡੇ ਹੋਰ ਗੁਰੂ ਸਾਹਿਬਾਨ ਹੋਏ ਨੇ, ਉਹ ਵੀ ਕਰਾਮਾਤਾਂ ਵਿਖਾਉਣ ਦੇ ਵਿਰੁੱਧ ਹਨ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਧਾਂ ਦੇ ਨਾਲ ਜਿਹੜੀ ਗੋਸ਼ਟ ਸੀਗੀ, ਉਹ ਇਸੇ ਵਿਸ਼ੇ 'ਤੇ ਹੋਈ ਸੀ। ਉਹਨਾਂ ਆਸਾ ਦੀ ਵਾਰ ਬਾਣੀ ਦੇ ਵਿੱਚ ਸਪਸ਼ਟ ਫਰਮਾਇਆ ਹੈ ਕਿ ਜਿਹੜੀ ਰੱਬੀ ਮਿਹਰ ਦੇ ਨਾਲ ਜਿਹੜੀ ਚੀਜ਼ ਪ੍ਰਾਪਤ ਹੋਵੇ, ਸਿਰਫ ਉਹ ਹੀ ਕਰਾਮਾਤ ਹੁੰਦੀ ਹੈ। ਇਸ ਲਈ ਬਾਬਾ ਅਟਲ ਰਾਏ ਜੀ ਨੇ ਸਿੱਖੀ ਸਿਧਾਂਤਾਂ ਤੋਂ ਉਲਟਾ ਕੰਮ ਕੀਤਾ ਸੀਗਾ। ਜਦ ਬਾਬਾ ਅਟਲ ਰਾਏ ਜੀ ਨੂੰ ਇਹ ਪਤਾ ਲੱਗਿਆ ਕਿ ਉਹਨਾਂ ਦੀ ਇਸ ਘਟਨਾ ਤੋਂ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਬਹੁਤ ਨਾਰਾਜ਼ ਤੇ ਦੁਖੀ ਨੇ, ਤਾਂ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਸੱਚਮੁੱਚ ਮੈਥੋਂ ਬਹੁਤ ਵੱਡੀ ਭੁੱਲ ਹੋਈ ਹੈ। ਪਰਮਾਤਮਾ ਦੇ ਭਾਣੇ ਦੇ ਵਿਰੁੱਧ ਕੰਮ ਕਰਨਾ ਗੁਰੂ ਉਪਦੇਸ਼ ਦੇ ਉਲਟ ਹੁੰਦਾ ਹੈ। ਇਸ ਲਈ ਉਹਨਾਂ ਆਪਣੇ ਕੋਲੋਂ ਹੋਈ ਭੁੱਲ ਨੂੰ ਬਖਸ਼ਾਉਣ ਦੇ ਲਈ ਜਾਂ ਪਛਤਾਵਾ ਕਰਨ ਦੇ ਲਈ ਅਕਾਲ ਪੁਰਖ ਅੱਗੇ ਜਾਂ ਆਪਣੇ ਗੁਰੂ ਪਿਤਾ ਜੀ ਅੱਗੇ ਕੋਈ ਵੀ ਮਾਫੀਨਾਮਾ ਜਾਂ ਖਿਮਾ ਜਾਚਨਾ ਨਹੀਂ ਕੀਤੀ। ਉਹਨਾਂ ਨੇ ਕੇਵਲ ਅਕਾਲ ਪੁਰਖ ਦੇ ਅੱਗੇ ਇੱਕੋ ਅਰਦਾਸ ਕੀਤੀ ਕਿ ਸੱਚਮੁੱਚ ਹੀ ਮੈਂ ਬਹੁਤ ਵੱਡੀ ਭੁੱਲ ਕੀਤੀ ਹੈ, ਜਿਸ ਕਾਰਨ ਮੇਰੇ ਗੁਰੂਦੇਵ ਪਿਤਾ ਜੀ ਨਾਰਾਜ਼ ਹਨ। ਮੈਂ ਆਪਣੇ ਮਿੱਤਰ ਮੋਹਨ ਨੂੰ ਜੀਵਿਤ ਕੀਤਾ ਹੈ। ਹੁਣ ਮੈਂ ਉਹਨਾਂ ਦੀ ਥਾਂ ਆਪਣਾ ਸਰੀਰ ਤਿਆਗਣਾ ਚਾਹੁੰਦਾ ਹਾਂ, ਆਪਣੇ ਮਿੱਤਰ ਦੀ ਥਾਂ ਤੇ ਉਸ ਦੀ ਥਾਂ 'ਤੇ ਪਰਲੋਕ ਵਿੱਚ ਆਉਣ ਲਈ ਤਿਆਰ ਹਾਂ। ਇੰਨਾ ਆਖ ਕੇ ਬਾਬਾ ਅਟਲ ਰਾਏ ਜੀ ਸਮਾਧੀ ਲਾ ਕੇ ਬੈਠ ਗਏ ਤੇ ਕੁਝ ਸਮੇਂ ਦੇ ਵਿੱਚ ਹੀ ਉਹਨਾਂ ਨੇ ਆਪਣਾ ਜਿਹੜਾ ਸਰੀਰ ਸੀ ਉਹ ਤਿਆਗ ਦਿੱਤਾ, ਦੇਹ ਤਿਆਗ ਦਿੱਤੀ। ਤਾਂ ਇਹ ਘਟਨਾ 1628 ਈਸਵੀ ਦੀ ਹੈ ਵਾਹਿਗੁਰੂ ਜੀ। 1628 ਈਸਵੀ ਦੇ ਵਿੱਚ ਬਾਬਾ ਅਟਲ ਰਾਏ ਜੀ ਜੋਤੀ ਜੋਤ ਸਮਾ ਗਏ। ਜਿਸ ਥਾਂ 'ਤੇ ਆਪ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਉੱਥੇ ਗੁਰਦੁਆਰਾ ਬਾਬਾ ਅਟਲ ਸਾਹਿਬ ਬਣਾਇਆ ਹੋਇਆ ਹੈ। ਪਹਿਲੋਂ ਪਹਿਲ ਜਿਹੜਾ ਇੱਥੇ ਸਿਰਫ ਇੱਕ ਛੋਟੀ ਜਿਹੀ ਸਮਾਧ ਬਣੀ ਹੁੰਦੀ ਸੀ, ਫਿਰ 1778 ਈਸਵੀ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਉਸਾਰਨ ਦੇ ਲਈ ਕਾਰਜ ਸ਼ੁਰੂ ਕੀਤਾ ਗਿਆ। ਇਸ ਗੁਰਦੁਆਰਾ ਸਾਹਿਬ ਦੀਆਂ 9 ਮੰਜ਼ਿਲਾਂ ਬਣਾਈਆਂ ਗਈਆਂ ਨੇ। ਕਿਉਂ? ਕਿਉਂਕਿ ਉਹਨਾਂ ਦੀ ਜਿਹੜੀ ਉਮਰ ਸੀਗੀ ਬਾਬਾ ਅਟਲ ਰਾਏ ਜੀ ਦੀ 9 ਸਾਲ ਦੀ ਸੀ ਜਦੋਂ ਉਹ ਜੋਤੀ ਜੋਤ ਸਮਾਏ ਸੀ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦਾਨੀ ਸੱਜਣ ਨੇ ਜਿਹੜੇ ਉਹ ਪੱਕੇ ਪਕਾਏ ਜਿਹੜੇ ਪ੍ਰਸ਼ਾਦੇ ਨੇ ਉਹ ਚੜ੍ਹਾਉਂਦੇ ਨੇ ਤੇ ਉਹ ਹੀ ਲੰਗਰ ਦੇ ਵਜੋਂ ਵਰਤਾ ਦਿੱਤੇ ਜਾਂਦੇ ਨੇ। ਇਸ ਲਈ ਇਸ ਦੇ ਬਾਰੇ ਵਿੱਚ ਇਹ ਅਖਾਣ ਹੈ ਜਿਹੜੀ ਪ੍ਰਚਲਿਤ ਹੋ ਗਈ ਹੈ ਕਿ ਬਾਬਾ ਅਟਲ ਪੱਕੀ ਪਕਾਈ ਘੱਲ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਬਾਬਾ ਅਟਲ ਰਾਏ ਜੀ ਨੇ ਆਪਣੀ ਹੋਈ ਜਿਹੜੀ ਭੁੱਲ ਸੀਗੀ ਉਹਨੂੰ ਸੁਧਾਰਿਆ ਆਪਣੀ ਦੇਹ ਤਿਆਗ ਕੇ। ਤਾਂ ਵਾਹਿਗੁਰੂ ਜੀ, ਇਸ ਚੀਜ਼ ਤੋਂ ਅਸੀਂ ਇਹ ਸਮਝ ਸਕਦੇ ਹਾਂ ਕਿ ਜਿਹੜੀ ਸਿੱਖ ਕਰਾਮਾਤਾਂ ਨੇ, ਇਹਨਾਂ ਦੀ ਸਿੱਖ ਧਰਮ ਦੇ ਵਿੱਚ ਮਾਨਿਅਤਾ ਨਹੀਂ ਹੈਗੀ। ਸਾਡੇ ਗੁਰੂ ਸਾਹਿਬਾਨ ਕਰਾਮਾਤਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ ਸੀਗੇ, ਉਹ ਵਾਹਿਗੁਰੂ ਦੀ ਦਿੱਤੀ ਦੇ ਵਿੱਚ ਹੀ ਵਿਸ਼ਵਾਸ ਕਰਦੇ ਸੀ। ਜਿਹੜੀ ਚੀਜ਼ ਸਾਨੂੰ ਰੱਬ ਦੀ ਮਿਹਰ ਦੇ ਨਾਲ ਮਿਲਦੀ ਆ, ਸਿਰਫ ਉਹ ਹੀ ਕਰਾਮਾਤ ਹੁੰਦੀ ਹੈ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।